ਸਾਡੇ ਇਸ ਖੇਡ ਮੇਲੇ ਲਈ ਇੱਕੀ ਸੌ ਰੁਪਏ ਦੀ ਸੇਵਾ ਦਿੱਤੀ ਜਾ ਰਹੀ ਆ। ਬਾਬਾ ਜੀ ਦਾ ਅਸੀਂ ਸਾਡੀ ਨਗਰ ਪੰਚਾਇਤ ਵੱਲੋਂ ਤੇ ਜਿੰਨੇ ਵੀ ਸਾਡੇ ਐਨ ਆਰ I ਵੀਰ ਜਾਂ ਖੇਡ ਮੇਲੇ ਨਾਲ ਜੁੜੇ ਹੋਏ ਮੇਰੇ ਵੀਰ ਨੇ, ਸਾਰਿਆਂ ਵੱਲੋਂ ਬਾਬਾ ਜੀ ਦਾ ਆ, ਤਾਂ ਉਹਨਾਂ ਨੂੰ ਬੇਨਤੀ ਹੈ ਕਿ ਉਹ ਆਪਣਾ ਦਾਨ ਦੇ ਕੇ ਆਪਣਾ ਨਾਮ ਉੱਥੇ ਲਿਖਾ ਲੈਣ ਤੇ ਮੈਂ ਉਹਨਾਂ ਨੂੰ ਅਨਾਉਂਸ ਕਰ ਦਿਆਂਗਾ। ਜਿਹੜਾ ਹੁਣ ਅੱਗੇ ਗੱਲ ਆ ਜਾਂਦੀ ਹੈ ਇਨਾਮਾਂ ਦੀ, ਆਪਾਂ ਇਨਾਮਾਂ ਵਾਲੇ ਪਾਸੇ ਵੀ ਝਾਤ ਮਾਰ ਲਈਏ। ਜਿਹੜਾ ਪਹਿਲਾ ਇਨਾਮ ਆ ਜੀ, ਉਹ ਸਾਡੇ ਸਤਿਕਾਰਯੋਗ ਸਵਰਗਵਾਸੀ
ਗੁਰੂ ਮਹਾਰਾਜ ਦੀ ਅਪਾਰ ਕਿਰਪਾ, ਰੰਗਲਾ ਪੰਜਾਬ, ਪੰਜ ਦਰਿਆਵਾਂ ਦੀ ਧਰਤੀ, ਗੁਰੂਆਂ ਪੀਰਾਂ ਯੋਧੇ ਸੂਰਬੀਰਾਂ ਦੀ ਧਰਤੀ ਪੰਜਾਬ, ਪੰਜਾਬ ਦਾ ਲੁਧਿਆਣਾ ਜ਼ਿਲ੍ਹਾ ਤੇ ਲੁਧਿਆਣੇ ਜ਼ਿਲ੍ਹੇ ਦਾ ਮਸ਼ਹੂਰ ਪਿੰਡ ਬੁੱਕਲ ਦੇ ਵਿੱਚ ਘੁੱਗ ਵਸਦਾ ਨਗਰ, ਨਗਰ ਕਨੇਚ ਦੇ ਵਿੱਚ ਅੱਜ ਦਸ਼ਮੇਸ਼ ਪਿਤਾ ਦੀ ਘੋੜੇ ਘੋੜੀਆਂ ਦੀ ਦੌੜ ਹੋਣ ਲੱਗੀ ਆ। ਸੋ ਗੁਰੂ ਮਹਾਰਾਜ ਚੜ੍ਹਦੀ ਕਲਾ ਰੱਖੇ। ਹਰੇਕ ਸਾਲ ਇਹ ਮੇਲਾ ਖੁਸ਼ੀਆਂ ਭਰਿਆ ਨਗਰ ਦੇ ਵੱਡੇ ਸਹਿਯੋਗ ਦੇ ਨਾਲ ਵੱਡਾ ਮੇਲਾ ਹੁੰਦਾ ਵਾ। ਸੋ ਘੋੜੇ ਵਾਲੇ ਵੀਰ ਪਹਿਲੀ ਸ਼ਿਫਟ ਵਾਲੇ ਬਾਈ ਦੀ ਲੈ ਚੱਲੋ ਤੇ ਨਾਲ ਹੀ ਦਾਨੀ ਵੀਰਾਂ ਦਾ ਤੇ ਇਨਾਮਾਂ ਦੀ ਲਿਸਟ ਵੀ ਵੱਲ ਤੇ ਪਹਿਲੀ ਸ਼ਿਫਟ ਵਾਲੇ ਬਾਈ ਦੀ ਲੈ ਚੱਲੋ ਸਟਾਰਟਿੰਗ ਪੁਆਇੰਟ ਤੇ ਜਲਦੀ ਦੇ ਨਾਲ।
ਤੁਹਾਨੂੰ ਅਨਾਉਂਸ ਕਰਨ ਲੱਗਿਆ ਕਿ ਜਿਹੜਾ ਪਹਿਲਾ ਇਨਾਮ ਆ ਮੇਰਾ ਵੀਰ ਉਹ ਜਾ ਰਿਹਾ, ਜਿਹਦੇ ਵਿੱਚ ਫਰਿੱਜ ਪਹਿਲੇ ਇਨਾਮ ਦੇ ਵਿੱਚ ਦਿੱਤੀ ਜਾਵੇਗੀ। ਦੂਸਰਾ ਇਨਾਮ ਆ ਜਿਹੜਾ ਰਘਵੀਰ ਸਿੰਘ ਜੀ।
ਸੁੱਖੀ ਵੀਰ ਹੋਣੀ, ਡੈਰੀ ਵੀਰ ਹੋਣੀ, ਕਾਸ਼ ਹੋਣੀ, ਰਮਨੀ ਹੋਣੀ, ਸਾਹਿਬਾ ਤੇ ਹੀਰ ਪੰਥ ਖਾਲਸੇ ਵਰਗਾ ਜੱਗ ਤੇ ਗੁਰੂ ਤਾਂ ਬਥੇਰੇ ਮਿਲ ਗਏ, ਗੁਰੂ ਮਿਲਣਾ ਨਹੀਂ ਗੁਰੂ ਗ੍ਰੰਥ ਸਾਹਿਬ ਵਰਗਾ। ਬਾਬਾ ਜੀ ਨੇ ਅਰਦਾਸ ਬੇਨਤੀ ਕੀਤੀ ਹੈ ਗੁਰੂ ਦੇ ਵਜ਼ੀਰ ਨੇ ਪ੍ਰਮਾਤਮਾ ਅੱਗੇ ਕਨੇਚ ਪਿੰਡ ਦਾ ਖੇਡ ਮੇਲਾ ਸ਼ੁਰੂ ਕਰਨ ਦੀ ਆਗਿਆ ਲਈ ਆ। ਚੰਗਾ ਸਟੂਡੈਂਟ ਟੀਚਰ ਦੇ ਨੇੜੇ ਹੁੰਦਾ, ਚੰਗਾ ਖਿਡਾਰੀ ਕੋਚ ਦੇ ਨੇੜੇ ਹੁੰਦਾ ਤੇ ਗੁਰੂ ਦੀ ਬਾਣੀ ਪੜ੍ਹਨ ਵਾਲਾ ਤੇ ਬਾਣੀ ਤੇ ਬਾਣੀ ਨੂੰ ਜੋੜਨ ਵਾਲਾ ਉਸ ਪਰਮਾਤਮਾ ਦੇ ਨੇੜੇ ਹੁੰਦਾ। ਬਹੁਤ ਧੰਨਵਾਦ ਬਾਬਾ ਜੀ ਦੇ ਜੱਥੇ ਦਾ ਪੂਰੇ ਦਾ। ਪਰਮਾਤਮਾ ਅੱਗੇ ਬਾਬੇ ਨਾਨਕ ਨੇ ਜਿੱਥੇ ਵੀਹ ਰੁਪਈਏ ਦਾ ਭੁੱਖੇ ਸਾਧੂਆਂ ਨੂੰ ਲੰਗਰ ਛਕਾਇਆ, ਦੇ ਵਿੱਚ ਦਸ਼ਮੇਸ਼ ਪਿਤਾ ਦੀ ਲਾਡਲੀ ਫੌਜ, ਜਿੱਥੇ ਗੁਰੂ ਦੀ ਬਖਸ਼ਿਸ਼ ਦੇ ਨਾਲ ਇਹ ਖੇਡ ਮੇਲਾ ਹੋਣ ਲੱਗਿਆ ਵਾ। ਗੁਰੂ ਮਹਾਰਾਜ ਦੀ ਕਿਰਪਾ ਵੀਰੋ, ਵੱਡਾ ਬਾਲਾ ਵੀਰੋ, ਪਰਮਾਤਮਾ ਪਤਾ ਨਹੀਂ ਕਿਹਦੀ ਕਦੋਂ ਅਰਦਾਸ ਸੁਣ ਲਵੇ, ਕਿਹੜਾ ਕੋਈ ਰੱਬੀ ਰੂਹ ਉਹਦੇ ਨਾਲ ਜੁੜਿਆ ਬੈਠਾ ਹੋਵੇ। ਸੰਗਤ ਸੁੱਖਾ ਵੀਰ, ਸ਼ਾਲੂ ਭੈਣੀ, ਦਿਲਪ੍ਰੀਤ ਹੋਣੀ, ਮੁੰਡੇ ਸਾਹਬ ਆਣੇ ਵਾਲੇ। ਸੋ ਸਾਰੇ ਨਗਰ ਕਨੇਚ ਦਾ, ਐਨ ਆਰ I ਭਰਾਵਾਂ ਦਾ, ਵੀਰੋ ਵੀਰ ਹੈਰੀ ਹੋਣਾ ਨੇ ਕਦੇ ਵੀ ਬਾਹਰ ਜਾ ਕੇ ਕਿਹਾ ਨਹੀਂ ਵੀ ਵੀਰੇ ਸਾਡਾ ਨਾਂ ਬੋਲਦੀ, ਬਸ ਸਾਹਿਬਾ ਕਨੇਚ ਵਾਲੀ ਤੇ ਹੀਰ ਕਨੇਚ ਵਾਲੀ। ਫਰਦਾ ਜ਼ਿਕਰ ਹੋ ਜਾਂਦਾ ਵਾ ਟੂਰ ਸਾਹਿਬ ਦਾ ਕਰੇ ਸਾਰੇ ਵੀਰ। ਤੇ ਡਾਕਟਰ ਅਮਰਜੀਤ ਸਿੰਘ ਜੀ ਬਲੰਦਪੁਰ
ਅੱਜ ਜਿਹੜਾ ਪਿੰਡ ਕਨੇਚ ਦੇ ਵਿੱਚ ਘੋੜੀਆਂ ਦਾ ਜਿਹੜਾ ਮੇਲਾ ਕਰਵਾਇਆ ਗਿਆ, ਲਗਾਤਾਰ ਤੁਸੀਂ ਦੂਸਰਾ ਨਾਮ ਹੈ ਜਿਹੜਾ ਅ, ਦੂਸਰੇ ਸਾਲ ਵੀ ਜਿਹੜਾ ਪਹਿਲਾ ਨਾਮ ਪ੍ਰਾਪਤ ਕੀਤਾ ਵਾ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦਾ ਜਿਹੜਾ ਰਿਹਾ?
ਅਠਾਈ ਉੱਨੀ।
ਦੇਖੋ ਬਾਈ, ਜਿੰਨੇ ਵੀ ਪਹਿਲਾਂ ਸਭ ਤੋਂ ਪਹਿਲਾਂ ਜਿੰਨੇ ਇੱਥੇ ਮਤਲਬ ਆਪੋ ਆਪਣੇ ਘੋੜੇ ਲੈ ਕੇ ਆਏ ਨੇ, ਸਭ ਦਾ ਅਸੀਂ ਧੰਨਵਾਦ ਕਰਦੇ ਹਾਂ ਨਗਰ ਬੰਨੀਓ, ਕਨੇਚ ਬੰਨੀਓ ਵੀ ਭਾਈ ਇੱਥੇ ਪਹੁੰਚੇ ਨੇ ਪਿੰਡ ਕਨੇਚ ਤੇ।
ਫਿਰ ਸੱਤਵਾਂ ਬਾਈ ਜੀ ਮਿਲਖਾ ਗੁਰੀ ਹੋਣਾ ਦਾ, ਸੱਤਵਾਂ ਮਾਜਰੀ ਹੋਣਾ ਦਾ, ਜੀਤੇ ਫਰੌਰ ਹੋਣਾ ਦਾ, ਲਵਲੀ ਬਸੀ ਗੁਜਰਾ,
ਇਹ ਸਾਡਾ ਪਿਆਰ ਆ ਸੱਤੀ ਵੀਰ ਨਾਲ, ਕਕਰਾਲੀ ਵਾਲੇ ਨਾਲ, ਉਹਦਾ ਘੋੜਾ ਬਾਹੁਬਲੀ ਪਿਛਲੇ ਸਾਲ ਵੀ ਉਹਦੇ ਨਾਂ ਤੇ ਮੇਰੇ ਨਾਂ ਤੇ ਇੱਥੇ ਭੱਜਿਆ ਸੀ ਪਿੰਡ ਕਨੇਚ 'ਚ, ਤੇ ਇਸ ਸਾਲ ਵੀ ਸੁੱਖੀ ਪੰਚ ਤੇ ਸੱਤੀ ਕਕਰਾਲੀ ਦੇ ਰਮਨੀ ਦੇ ਨਾਂ ਤੇ ਭੱਜਿਆ।
ਕੁਲਵੀਰ ਕੁੱਕੜ ਪਿੰਡ, ਜੀਤਾ ਫਰੌਰ,
ਦੂਜੇ ਸਾਲ ਫਿਰ ਇਹ ਫਸਟ ਘੋੜਾ ਰਿਹਾ ਬਾਹੁਬਲੀ।
ਕਿਸ ਤਰ੍ਹਾਂ ਜਿਹੜੇ ਨਾਮ ਆ ਜਿਹੜੇ ਦਿੱਤੇ ਗਏ ਨੇ?
ਦੇਖੋ, ਇਕੱਤੀ ਨਾਮ ਅਸੀਂ ਮਤਲਬ ਰੱਖੇ ਹੋਏ ਸੀਗੇ ਪਹਿਲਾਂ ਘੋੜੇ ਘੋੜੀਆਂ ਨੂੰ ਦੇਣ ਵਾਸਤੇ, ਪਰ ਅਸੀਂ ਪਿੰਡ ਬੰਨੀਓ ਸਾਰਿਆਂ ਦਾ ਮਾਣ ਸਨਮਾਨ ਕੀਤਾ।
ਜੰਟੀ ਸੌਸਪੁਰ, ਹੋ ਜਾਓ ਹੋ ਜਾਓ ਗੁਰੀਰ, ਜੀਤਾ ਫਰੌਰ, ਲਵਲੀ ਬਸੀ ਗੁਜਰਾ, ਅਵਿਨਾਸ਼ ਫਰੌਰ, ਸਤਨਾਮ ਮਾਜਰੀ, ਜੰਟੀ ਸੌਸਪੁਰ, ਕੁਲਵੀਰ ਕੁੱਕੜ ਪਿੰਡ।
ਜਿੰਨੇ ਵੀ ਘੋੜੇ ਇੱਥੇ ਆਏ ਪਹੁੰਚੇ ਨੇ, ਸਾਰਿਆਂ ਨੂੰ ਝੁੱਲ ਤੇ ਸਪੈਸ਼ਲ ਪ੍ਰਾਈਜ਼ ਤੇ ਟਰਾਫੀਆਂ ਦੇ ਨਾਲ ਮਾਨ ਸਨਮਾਨ, ਤੇ ਸਭ ਇਲਾਕੇ ਤੋਂ ਜੋ ਪਤਵੰਤੇ ਸੱਜਣ ਮੋਹਤਬਾਰ ਵਿਅਕਤੀ ਨੇ, ਉਹਨਾਂ ਦਾ ਇੱਜ਼ਤ ਮਾਣ ਅਸੀਂ ਆਪਦੇ ਬੰਨੀਓ ਪੂਰਾ ਕਰਨ ਦੀ ਕੋਸ਼ਿਸ਼
ਅੱਠਵਾਂ
ਕਿਹੜੀ ਕਿਹੜੀ ਜਗ੍ਹਾ ਤੋਂ ਜਿਹੜੇ ਆਏ ਨੇ ਘੋੜਸਵਾਰ
ਕੀਤੀ ਹੈ।
ਦਲਜੀਤ ਸਿੰਘ
ਹਾਂਜੀ,
ਆਪਣੇ ਘੋੜੇ, ਕਿਹੜੀ ਕਿਹੜੀ ਜਗ੍ਹਾ ਤੋਂ ਆਪਣੇ ਘੋੜਸਵਾਰ ਆਏ ਨੇ ਘੋੜੀਆਂ ਲੈ ਕੇ?
ਦੱਲਣਵਾਲ।
ਦੇਖੋ ਜੀ, ਤਕਰੀਬਨ ਸਾਰੇ ਪੰਜਾਬ ਚੋਂ ਹੀ ਜਿੱਥੇ ਜਿੱਥੇ ਹੋ ਸਕਦਾ, ਹਰਿਆਣੇ ਚੋਂ ਵੀ ਦੋ ਤਿੰਨ ਘੋੜੇ ਆਏ ਨੇ, ਤੇ ਕੁਛ ਘੋੜੇ ਸੱਤ ਤਰੀਕ ਨੂੰ ਖੇਡ ਸੀ, ਜ਼ੋਰ ਜ਼ੋਰ ਲੱਗ ਗਿਆ, ਉਹ ਨਹੀਂ ਆਏ।
ਅਠਾਈ ਉੱਨੀ ਤੋਂ ਬਾਅਦ ਬਾਈ ਜੀ ਅਠਾਈ ਇਕਤਾਲੀ ਆ, ਅਠਾਈ ਇਕਤਾਲੀ ਦੱਲਣ ਵਾਲੇ ਚੌਧਰੀ ਹੋਣੀ।
ਬਾਕੀ ਬਹੁਤ ਬਹੁਤ ਵਧੀਆ ਘੋੜੇ ਆਏ ਨੇ ਇੱਥੇ, ਤਰਤਾਲੀ ਘੋੜੇ ਯਾਨੀ ਕਿ ਇੱਥੇ ਪਹੁੰਚੇ ਨੇ ਜੀ ਸਾਰੇ ਇਲਾਕੇ 'ਚੋਂ।
ਜੇ ਕਿਸੇ ਦਾ ਹੁਣੇ ਰਹਿ ਗਿਆ ਤੋਂ ਬੋਲਣੋ ਲਿਖਣੋ ਦੱਸ ਦਿਓ ਵੀ ਨਾਮ ਬੰਦਿਆਂ ਤੇ ਕਹੋ ਬਾਈ ਜੀ ਸਾਡਾ ਤਾਂ ਆਹ ਲੱਗਿਆ ਸੀਗਾ।
ਕਿਸ ਤਰ੍ਹਾਂ ਜਿਹੜਾ ਨੌਜਵਾਨ ਕਾਫੀ ਜੁੜੇ ਨੇ, ਨੌਜਵਾਨਾਂ ਦਾ ਕਿਸ ਤਰ੍ਹਾਂ ਦਾ ਮੈਸੇਜ ਹੈ ਜਿਹੜਾ ਇਸ ਤਰੀਕੇ ਨਾਲ ਜਿਹੜਾ ਖੇਡ ਮੇਲੇ ਨਾਲ ਜਿਹੜਾ ਜੁੜਿਆ ਜਾ ਰਿਹਾ ਵਾ ਖੇਡ ਮੇਲੇ ਕਰਵਾ ਕੇ?
ਦੇਖੋ ਜੀ, ਖੇਡ ਮੇਲੇ ਹੋਣ, ਚਾਹੇ ਟੂਰਨਾਮੈਂਟ ਲਾ ਲਓ, ਕਬੱਡੀਆਂ ਲਾ ਲਓ, ਚਾਹੇ ਕੋਈ ਵੀ ਖੇਡ ਲਾ ਲਓ, ਸ਼ੌਂਕ ਨਾਲ ਹੁੰਦੀ ਆ।
ਅਠਾਈ ਇਕਤਾਲੀ ਦੱਲਣ ਵਾਲੇ ਆਓ, ਦੱਲਣ ਤੋਂ ਬਾਅਦ ਬਾਈ ਜੀ ਤਿਆਰ ਰਹੋ।
ਜੇ ਆਪਾਂ ਨਸ਼ਿਆਂ ਤੋਂ ਜਾਣੀ ਕਿ ਨਵੇਂ ਜਵਾਕਾਂ ਨੂੰ ਬਚਾਉਣਾ ਵਾ ਤਾਂ ਕਿਸੇ ਨਾ ਕਿਸੇ ਖੇਡ ਵੱਲ ਪ੍ਰੇਰਿਤ ਕੀਤਾ ਜਾਵੇ ਤਾਂ ਬਹੁਤ ਵਧੀਆ ਗੱਲ ਆ, ਉਹਨਾਂ ਦੇ ਸ਼ੌਂਕ ਦੇ ਮੁਤਾਬਕ ਚੰਗੀ ਗੱਲ ਆ ਵੀ ਉਹਨਾਂ ਦਾ ਮਨ ਲੱਗਿਆ ਰਹਿੰਦਾ, ਫਾਲਤੂ ਟਾਈਮ 'ਤੇ ਇੱਧਰ ਉੱਧਰ ਨਹੀਂ ਗੁਜ਼ਾਰਦੇ, ਮਾੜੀ ਸੰਗਤ ਨਹੀਂ ਕਰਦੇ।
ਗੁਰਦੁਆਰਾ ਕੂਮ ਕਲਾਂ, ਬਾਬਾ ਜੀ ਦਾ ਘੋੜਾ ਬਾਜ, ਬਿੱਟੂ ਪ੍ਰਧਾਨ ਬੈਲ ਗੱਡੀਆਂ ਕੂਮ ਕਲਾਂ, ਨੌਵਾਂ ਨੰਬਰ ਬਾਬਾ ਜੀ ਆਓ ਜੀ ਕੂਮ ਕਲਾਂ ਵਾਲੇ ਬਾਜ।
ਅਤੇ ਇਹੀ ਬੇਨਤੀ ਅਸੀਂ ਕਰਦੇ ਹਾਂ ਵੀ ਉਹਨਾਂ ਦੇ ਮਾਂ ਪਿਓ ਨੂੰ ਵੀ ਚਾਹੇ ਉਹ ਆਪ ਖੇਲਣ, ਚਾਹੇ ਕਿਸੇ ਚੀਜ਼ ਦਾ ਸ਼ੌਂਕ ਕਰਦੇ ਨੇ, ਉਹਨਾਂ ਦਾ ਨਾਲ ਜ਼ਰੂਰ ਸਾਥ ਦਿੱਤਾ ਜਾਵੇ।
ਉਡਾਰੀ ਭਰੀ ਆ ਬਾਜ ਨੇ ਅੱਜ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਇੱਥੇ ਸਵਰਨ ਸਿੰਘ ਜੀ ਦਾ ਪਹੁੰਚਣ 'ਤੇ, ਅਤੇ ਸਾਰਿਆਂ ਦਾ ਫਿਰ ਜਿੰਨੀ ਸੰਗਤ ਇੱਥੇ ਆਈ ਆ ਤਹਿ ਦਿਲੋਂ ਅਸੀਂ, ਮੈਂ ਖੁਦ ਪੰਚਾਇਤ ਮੈਂਬਰ ਹੋਣ ਦੇ ਨਾਤੇ ਤਹਿ ਦਿਲੋਂ ਧੰਨਵਾਦ ਕਰਦਾ ਸਾਰੀ ਸੰਗਤ ਦਾ ਜਿੰਨੀ ਵੀ ਇੱਥੇ ਪਹੁੰਚੀ ਅੱਜ ਟੂਰਨਾਮੈਂਟ ਨੂੰ ਦੇਖਣ ਵਾਸਤੇ।